ਇਹ ਨਾਮ ਆਪਣਾ ਗੁਰਬਾਨੀ ਕੌਰ ਖਾਲਸਾ ਹਾਂਜੀ ਇਹ ਕਿੰਨਾ ਚਿਰ ਹੋ ਗਿਆ ਆਪਾਂ ਨੂੰ ਇੱਥੇ ਕੈਂਪ ਲਗਾਉਂਦੇ ਆ ਮੈਨੂੰ ਇਹ 5 ਸਾਲ ਹੋ ਗਏ ਨੇ ਪੰਜਵਾਂ ਸਾਲ ਹੈ ਜਿੱਦ ਤੋਂ ਸਾਰ ਕੈਂਪ ਲਾਉਂਦੇ ਸੇਵਾ ਕਰਦੇ ਹੋਏ ਨੂੰ ਜੀ ਅੱਜ ਕਿੰਨੇ ਚਿਰ ਦਾ ਕੈਂਪ ਲਗਾਏ ਸੋ ਅਸੀਂ ਬਤਿੰਦੇ 3 ਦਿਨ ਦਾ ਲਾਇਆ ਵਾ 13 14 15 ਤਰੀਕ ਦਾ ਮਾਰਚ ਦਾ ਕਿੰਨੇ ਕਿ ਬੱਚਿਆਂ ਦਾ ਚਾਅ ਮੈ ਰਹੇ ਆ ਤੇ ਤੁਹਾਨੂੰ ਕਿੱਥੋਂ ਮੋਟੀਵੇਸ਼ਨ ਦਿੰਦਾ ਹੈ ਸਾਨੂੰ ਅ ਵੀਰ ਜੀ ਹਜੇ ਤਾਂ ਅਸੀਂ ਅੱਜ ਅਰਦਾਸ ਕਰਕੇ ਸ਼ੁਰੂ ਕੀਤੀ ਹੈ ਸੇਵਾ ਤੇ ਹਜੇ ਭੈਣੇ ਸਵੇਰ ਦੀ ਚੌਥੀ ਭੈਣ ਹੈਗੀ ਆ ਸੋ ਮੈਨੂੰ ਇਹ ਮੋਟੀਵੇਸ਼ਨ ਮਿਲਿਆ ਸੀਗਾ ਜਿਵੇਂ ਕਿ ਸਾਰੇ ਜਾਮਦ ਨੇ ਕਿ ਅੱਜ ਕੱਲ ਜਿਵੇਂ ਮਾਹੌਲ ਚੱਲ ਰਿਹਾ ਵਾ ਬੱਚੀਆਂ ਬਹੁਤ ਜ਼ਿਆਦਾ ਵੈਸਟਰਨ ਪਹਿਨਾਵਾ ਕਰਕੇ ਅਸ਼ੀਲਤਾ ਵਾਲੀ ਵੀਡੀਓਸ ਪਾਉਂਦੀਆਂ ਨੇ ਰੀਲਾਂ ਵੜਾਉਣ ਨੂੰ ਫਿਰਦੀਆਂ ਨੇ ਸੋ ਮੈਨੂੰ ਉੱਥੋਂ ਮੋਟੀਵੇਟ ਮਿਲਿਆ ਕਿ ਸ਼ਾਇਦ ਭੈਣਾਂ ਨੂੰ ਗਾਈਡੈਂਸ ਦੀ ਪ੍ਰੋਬਲਮ ਹੋ ਰਹੀ ਆ ਤਾਂ ਭੈਣਾਂ ਨੂੰ ਪਤਾ ਹੀ ਨਹੀਂ ਕਿ ਸਾਡਾ ਵਿਰਸਾ ਕੀ ਹੈਗਾ ਸਾਡੀ ਮਰਿਆਦਾ ਕੀ ਆ ਸੋ ਉਹਨਾਂ ਨੂੰ ਮੈਂ ਮੋਟੀਵੇਟ ਕਰਨ ਵਾਸਤੇ ਗੁਰੂ ਸਾਹਿਬ ਜੀ ਨੇ ਸੇਵਾ ਬਖਸ਼ੀ ਆ ਤਾਂ ਉਹਨਾਂ ਨੂੰ ਫਿਰ ਦਸਤਾਰਾ ਕੈਂਪ ਦੇ ਵਿੱਚ ਵੈਸਟਰਨ ਕਲਚਰ ਦੇ ਅਗੇਂਸਟ ਉਹਨਾਂ ਨੂੰ ਦੱਸ ਦਿਉਣੀ ਕਿ ਸਾਡਾ ਆਪਣਾ ਪਹਿਨਾਵਾ ਨਹੀਂ ਹੈਗਾ ਗੁਰੂ ਸਾਹਿਬ ਜੀ ਨੇ ਸਾਨੂੰ ਇਹ ਮਰਿਆਦਾ ਨਹੀਂ ਰੱਖੀ ਸੀਗੀ ਫਿਰ ਉਹਨਾਂ ਨੂੰ ਅਸੀਂ ਹੌਲੀ ਹੌਲੀ ਫਿਰ ਦਸਤਾਰ ਦੇ ਨਾਲ ਮੋਟੀਵੇਟ ਕਰਦੇ ਆ ਇਹ ਪਹਿਨਣ ਵਾਸਤੇ ਕੈਂਪ ਲਗਾਇਆ ਜਾਂਦਾ ਜਾਂ ਪਹਿਣਾ ਵਾਸਤੇ ਨਹੀਂ ਨਹੀਂ ਇਹ ਸਿਰਫ ਪਹਿਨਾਵਾ ਸਿਲਾਇਆ ਜਾਂਦਾ ਇਸ ਲਈ ਲਾਇਆ ਜਾਂਦਾ ਕਿਉਂਕਿ ਭੈਣ ਨੇ ਅਨੰਦ ਕਾਰਜ ਕਰਕੇ ਦੂਜੇ ਘਰ ਜਾਣਾ ਹੁੰਦਾ ਹੈ ਭੈਣ ਫਿਰ ਕਈ ਲੋਕਾਂ ਨੂੰ ਸੁਧਾ ਦਿੰਦੀ ਹੈ ਜੇ ਇੱਕ ਨੋ ਜਾਂ ਧੀ ਗਲਤ ਰਸਤੇ 'ਤੇ ਚੱਲ ਉਨੇ ਪੂਰੇ ਘਰ ਵਿੱਚ ਹੀ ਉਹੀ ਉਹੀ ਮਾਹੌਲ ਬਣਾ ਦੇਣਾ ਤੇ ਇੱਕ ਤੀਜਾ ਤੇ ਵਿਆਹ ਕੇ ਜਾਂਦੀ ਆ ਜੇ ਨਿਤਨੇਮੀ ਵਾਲੀ ਜਾਓਗੇ ਉਹਨੇ ਘਰ ਨੂੰ ਸਾਮ ਲੈਣਾ ਤੇ ਦੂਜੇ ਜਿਵੇਂ ਅਸ਼ੀਲਤਾ ਵਾਲੀ ਰੀਲਾ ਪਾ ਰਹੀਆਂ ਨੇ ਵੈਸਟਰਨ ਪਹਿਨਾਵਾ ਕਰ ਰਹੀਆਂ ਨੇ ਦੁਨੀਆਵੀ ਵਿਚ ਜਾਹ ਜੀਰੀਆਂ ਨੇ ਉਹ ਕੀ ਕਰ ਸਾਮਣੀਆਂ ਤਾਂ ਪਹਿਣਾ ਤੇ ਕੰਮ ਕਰ ਰਹੇ ਆ ਆਪ ਕੋ ਇੱਥੇ ਵੀ ਦੇਖਦੇ ਆ ਕਿ ਜਿਹੜੀਆਂ ਭੈਣਾਂ ਹੁੰਦੀਆਂ ਨੇ ਕਈ ਵੈਸਟਰਨ ਕੱਪੜਿਆਂ ਦੇ ਵਿੱਚ ਆਉਂਦੀਆਂ ਨੇ ਤਾਂ ਤਾਂ ਉਹ ਲੋਣ ਨਹੀਂ ਦੇਖਦੀਆਂ ਕਿ ਕਿਸ ਮਾਹੌਲ ਚ ਆਪਾਂ ਜਾ ਰਹੀਆਂ ਨੇ ਉਹਦਾ ਕੀ ਮੈਸੀ ਨੇ ਦੋਸਤ ਮੇਰੇ ਤੋਂ ਦੇਖੋ ਉਹਨਾਂ ਦਾ ਇੱਕ ਤਾਂ ਮੇਰਾ ਮੈਸੇਜ ਤਾਂ ਇਹੀ ਆ ਕਿ ਜਿਵੇਂ ਗੁਰੂ ਘਰ ਆਓ ਘਟੋ ਘਟ ਗੁਰੂ ਘਰ ਸੂਟ ਪਾ ਕੇ ਆਓ ਤੇ ਜੇ ਤੁਸੀਂ ਗੁਰੂ ਘਰ ਦੀ ਤੁਹਾਨੂੰ ਮर्यादा ਨਹੀਂ ਪਤਾ ਹੈਗੀ YouTube ਤੇ ਬਹੁਤ ਵੀਡੀਓਜ਼ ਨੇ ਕਈ ਕਥਾ ਵੀ ਹੈਗੀਆਂ ਨੇ ਤਾਂ ਬਾਕੀ ਮੇਰਾ ਸਮ ਮੈਂ ਬੱਚਿਆਂ ਦੀ ਗਲਤੀ ਨਹੀਂ ਕਰਦੀ ਮੈਂ ਗਲਤੀ ਕਰਦੀ ਮਾਪੇ ਉਹ ਕਿ ਗੁਰੂ ਸਾਹਿਬ ਜੀ ਤੋਂ ਬਾਅਦ ਸਾਡੇ ਦੂਜੇ ਗੁਰੂ ਹੁੰਦੇ ਨੇ ਮਾਪਿਓ ਮਾਪਿਓ ਕਰ ਦੇ ਨੇ ਜਦ ਬੱਚੇ ਨੂੰ ਨੀਵ ਰੱਖਣਾ ਟਾਈਮ ਹੁੰਦਾ ਸਾਮਾ ਟਾਈਮ ਹੁੰਦਾ ਉਹ ਸਕੂਲ ਕਾਲਜ ਭੇਜ ਦਿੰਦੇ ਨੇ ਸਕੂਲ ਕਾਲਜ ਵਿੱਚ ਕੋਮ ਸਰਕਲ ਇੱਕਦਾ ਦਾ ਮਿਲ ਜਾਂਦਾ ਹੈ ਤਾਂ ਉਹ ਆਪਣੇ ਵਿਰਸੇ ਤੋਂ ਮਾਪਿਓ ਆਪ ਦੂਰ ਕਰ ਰਹੇ ਆ ਤਾਂ ਸਮਾ ਇਹੋ ਜਿਹਾ ਚੱਲ ਰਿਹਾ ਮੇਰੀ ਬੇਨਤੀ ਇਹੀ ਆ ਕਿ ਮਾਪਿਓ ਆਪਣੇ ਬੱਚਾ ਨੂੰ ਵੱਤਵਾ ਸਮਾ ਦੇਣ ਆਪਣੇ ਵਿਰਸੇ ਨਾਲ ਜੋੜਾ ਦੇਖੋ ਮਾਵਾਂ ਪਾਰਲਰ ਦਾ ਟਾਈਮ ਦੇ ਰਹੀਆਂ ਨੇ ਪਾਰਲਰ ਦੇ ਬਜਾਏ ਆਪਣੀ ਰਹਿਤ ਮਰਿਆਦਤ ਅੰਮੀਆਂ ਨੂੰ ਸਾਮਨ ਚ ਧਿਆਨ ਦੇ ਤਾਂ ਉਹ ਬਾਕੇ ਦੁਜੇ ਘਰ ਸਾਮ ਪਾਉਗੀ ਤਾਂ ਹੀ ਦੁਨੀਆ ਚ ਰਹਿ ਪਾਉਗੀ ਉਹ ਕਹਿੰਦੀਆਂ ਨੇ ਮੈਨੂੰ ਤੇ ਕਈ ਬੀਬੀਆਂ ਆਉਂਦੀਆਂ ਨੇ ਇਹ ਕਹਿੰਦੀਆਂ ਨੇ ਕਿ ਸਾਨੂੰ ਬੱਚਿਆਂ ਨੂੰ ਨਾ ਦੁਨੀਆਵੀਂ ਨਾਲ ਚਲਾਣਾ ਵਾ ਬਟ ਇਹ ਹੈ ਕਿ ਦੁਨੀਆਵੀ ਕੀ ਆ ਚਾਰ ਲੋਕਾਂ ਨੇ ਕੋਈ ਚੀਜ਼ ਕਹਤੀ ਜੀਨਸ ਨੂੰ ਅੱਛਾ ਕਹਤਾ ਤਾਂ ਦੁਨੀਆਵੀ ਪਹਿਨਾਵਾ ਬਣ ਗਿਆ ਅਸੀਂ ਉਸ ਦੇ ਚੱਕਰ ਆਪਣਾ ਮਰਿਆਦਾ ਭੁੱਲ ਜਾਂਦੇ ਆ ਤਾਂ ਬੇਨਤੀ ਆ ਕਿ ਮਰਿਆਦਾ ਨੂੰ ਨਾ ਭੁੱਲੋ ਗੁਰੂ ਸਾਹਿਬ ਜੀ ਨੇ ਸਾਨੂੰ ਇਹ ਦਾਤਾਂ ਨਹੀਂ ਬਖਸ਼ੀਆਂ ਸਿੱਖੀ ਕਹਿੰਦੀ ਹੈ ਕਿ ਜਮਾਨੇ ਦੇ ਹਿਸਾਬ ਨਾਲ ਸਾਨੂੰ ਚੱਲਣਾ ਪੈਂਦਾ ਵਿੱਚ ਜਮਾਨਾ ਕੀ ਹੈਗਾ ਜਮਾਨਾ ਇਹੀ ਹੈ ਨਾ ਕਿ ਸਾਨੂੰ ਲੋਕਾਂ ਦੇ ਹਿਸਾਬ ਨਾਲ ਚੱਲਣਾ ਚਾਹੀਦਾ ਹੈ ਤਾਂ ਅਸੀਂ ਆਪਣੇ ਸਿੱਖੀ ਦੇ ਹਿਸਾਬ ਨਾਲ ਚੱਲੋ ਸਾਡੀ ਸਿੱਖੀ ਵਿੱਚ ਕੀ ਘਟ ਜਿੱਥੇ ਬੰਤੀਆਂ ਹੈਗੀਆਂ ਨੇ ਇਹਨੇ ਜ ਜੋ ਬਾਣੇ ਵਿੱਚ ਰਹਿੰਦੇ ਨੇ ਅਸੀਂ ਉਹਨਾਂ ਨੂੰ ਛੱਡ ਕੇ ਦੁਨੀਆਵੀ ਪਿੱਛੇ ਲੱਗੇ ਹੋਏ ਆ ਬਾਕੀ ਮੈਂ ਕਹਿੰਨੀ ਆ ਕਿ ਜੋ ਟੀਵੀ ਜਿਵੇਂ ਲੋਕ ਬਹੁਤ ਜ਼ਿਆਦਾ ਸੀਰੀਅਲਸ ਦੇਖਦੇ ਨੇ ਪਿਕਚਰਾਂ ਦੇਖਦੇ ਨੇ ਉਹਨੇ ਬਹੁਤ ਜ਼ਿਆਦਾ ਮਾਹੌਲ ਖਰਾਬ ਕੀਤਾ ਹੋਇਆ ਮਾਮਾ ਗੁਰਮਾਨੀਆਂ ਛੱਡ ਕੇ ਬੱਚਿਆਂ ਨੂੰ ਪਿਕਚਰ ਦਿਖਾਣ ਲੈ ਕੇ ਜਾ ਰਹੀਆਂ ਨੇ ਪਰ ਕੀ ਸਾਡੀ ਸਿੱਖ ਸਸਾਵਾਂ ਦਾ ਵੀ ਰੋਲ ਹੈਗਾ ਕਿ ਉਹ ਸਹੀ ਤਰ੍ਹਾਂ ਜਾਗਰੂਕ ਨਹੀਂ ਕਰ ਪਾ ਰਹੀ ਨਹੀਂ ਨਹੀਂ ਵੀਰ ਜੀ ਇਹ ਗੱਲ ਤਾਂ ਤੁਹਾਡੀ ਸਹੀ ਆ ਲੇਕਿਨ ਪ੍ਰਚਾਰਤ ਵਿੱਚ ਥੋੜੀ ਕਿਤੇ ਕਮੀ ਹੈਗੀ ਆ ਲੇਕਿਨ ਸਿੱਖ ਸੰਥਾਵਾ ਜੋ ਹੈਗਾ ਨਾ ਸਪੋਰਟ ਬਹੁਤ ਹੈਗਾ ਜਿੰਨੋਂ ਪ੍ਰਚਾਰ ਕਰ ਪਰਦੀਆਂ ਨੇ ਉਹਨਾਂ ਕਰੀ ਹੁਣ ਜਿਵੇਂ ਅਸੀਂ ਇੱਥੇ ਸੇਵਾ ਕਰ ਰਹੇ ਆ ਤਾਂ ਸਾਨੂੰ ਐਸਜੀਪੀਸੀ ਨੇ ਪਰਮਿਸ਼ਨ ਦਿੱਤੀ ਆ ਸਾਨੂੰ ਉਹਨਾਂ ਨੇ ਸਪੋਰਟ ਦਿੱਤਾ ਤਾਂ ਅਸੀਂ ਇੱਥੇ ਕੈਂਪ ਲਾ ਬਾਰੇ ਸੇਵਾ ਕਰਪਾ ਨੇ ਜੇ ਉਹ ਸਪੋਰਟ ਨਹੀਂ ਕਰਨਗੇ ਤਾਂ ਸਾਡੀ ਸੇਵਾ ਕਿਵੇਂ ਚੱਲੂਗੀ ਜਿਹਨੇ ਪ੍ਰਚਾਰਕ ਬੈਠੇ ਨੇ ਇਹ ਪ੍ਰਚਾਰ ਕਿਵੇਂ ਕਰਨਗੇ ਸਪੋਰਟ ਮਿਲ ਰਿਹਾ ਲੇਕਿਨ ਇਹਨੀਆਂ ਸੰਖਿਆ ਵਧ ਗਈ ਹੈ ਨਾ ਕਹਿ ਲੋ ਕਿ ਜੇ ਸਕੂਲ ਕਾਲਜ ਬੱਚੇ ਜਾ ਜਾ ਕੇ ਨਾ ਮਾਹੌਲ ਖਰਾਬ ਹੋ ਗਿਆ ਕਿ ਉਸ ਚੀਜ਼ ਨੂੰ ਮੇਨਟੇਨ ਨਹੀਂ ਕਰ ਪਾ ਰਹੇ ਆ ਬਾਕੀ ਤਾਂ ਆਪਾਂ ਦੇ ਕਹਿੰਦੇ ਕਿ ਸਾਨੂੰ ਗੁਰੂ ਸਾਹਿਬ ਜੀ ਨੇ ਦੱਸ ਦਿੱਤੀ ਸੀ ਕਿ ਸਵਾ ਲੱਖ ਸੇ ਇੱਕ ਲੜਾਓ ਅਸੀਂ ਇਕੱਲੇ ਸਵਾ ਲੱਖ ਵਰਗੇ ਤੁਹਾਨੂੰ ਮਾਰਨ ਦੇ ਦੱਸ ਦਿੱਤੀ ਹੈਗੀ ਆ ਤੇ ਜੇ ਇੱਕ ਵੀ ਸਹੀ ਰਾ ਹੋ ਗਿਆ ਉਹਨੇ ਕਈਆਂ ਨੂੰ ਸਹੀ ਰਸਤੇ 'ਤੇ ਪਾ ਦੇਣਾ ਠੀਕ ਹੈ ਖਰਚਾ ਵੀ ਹੁੰਦਾ ਇਹ ਤੁਸੀਂ ਵੀ ਕੋਈ ਡੋਨੇਟ ਕਰਦਾ ਸਾਨੂੰ ਜਾਂ ਆਪ ਹੀ ਕਰਦੇ ਸਾਰਾ ਅਸੀਂ ਇਹ ਸਾਡੀ ਸਸਤਾ ਹੈਗੀ ਆ ਅਸੀਂ ਫਿਰ ਉਹਨਾਂ ਵਿੱਚੋਂ ਜਿਵੇਂ ਸਾਡੇ ਕੋਲ ਸੰਗਤ ਜੁੜੀ ਹੋਈ ਆ ਤੇ ਕੁਝ ਅਸੀਂ ਆਪਣੇ ਵੱਲੋਂ ਕਰਦੇ ਆ ਇਹ ਸਾਰਾ ਫਿਰ ਅਸੀਂ ਆਪਣੇ ਵੱਲੋਂ ਦੇਖੋ ਜਿਵੇਂ ਸਾਡੇ ਨੌਨ ਦੇ ਵਿੱਚ ਜਿੰਨੇ ਮੇਰੇ ਜਿਵੇਂ ਭੈਣਾਂ ਹੈਗੀਆਂ ਨੇ ਜਾਂ ਫਿਰ ਪਾਪਾ ਦੇ ਕੋਈ ਫਰੈਂਡ ਸਰਕਲ ਵਿੱਚ ਜਿਹੜੇ ਮੇਰੇ ਰਿਲੇਟਿਵ ਹੈਗੇ ਨੇ ਉਹ ਮੈਨੂੰ ਸਪੋਰਟ ਕਰਦੇ ਨੇ